ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਮਨੁੱਖ ਨੂੰ ਅਨੇਕਾਂ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਪ੍ਰਾਪਤ ਹੋਈਆਂ, ਉੱਥੇ ਇਹ ਨਾਲ ਹੀ ਇਹਨਾਂ ਸੁੱਖ ਸਹੂਲਤਾਂ ਦੇ ਵਿੱਚ ਜਿਉਂਦਿਆਂ ਵੀ ਕਈ ਤਰ੍ਹਾਂ ਦੇ ਰਿਸ਼ਤੇ ਨੇ ਜਿਹੜੇ ਸਮਾਜ ਦੇ ਅੰਦਰ ਬੇਵਜ੍ਹਾ ਹੀ ਟੁੱਟ ਰਹੇ ਨੇ। ਅੱਜ ਮੈਂ ਆਪ ਜੀ ਦੇ ਨਾਲ ਗੱਲ ਕਰਾਂਗਾ ਕਿ ਵਿਆਹ ਸ਼ਾਦੀ ਵੈਸੇ ਤੇ ਮੁੰਡੇ ਕੁੜੀਆਂ ਦੇ ਹੋ ਹੀ ਨਹੀਂ ਰਹੇ, ਪਰ ਜਿਨ੍ਹਾਂ ਦੇ ਹੋ ਵੀ ਚੁੱਕੇ ਨੇ ਉਹਨਾਂ ਦੇ ਵੀ ਰਿਸ਼ਤੇ ਕਿਸੇ ਨਾ ਕਿਸੇ ਕਾਰਨ ਕਰਕੇ ਟੁੱਟ ਰਹੇ ਨੇ, ਡਿਵੋਰਸ ਹੋ ਰਹੇ ਨੇ, ਜਿਹੜਾ ਕਿ ਬੜਾ ਹੀ ਸਮਾਜ ਦੇ ਲਈ ਗਲਤ ਢੰਗ ਨਜ਼ਰੀਆ ਬਣਦਾ ਜਾ ਰਿਹਾ। ਕਿਉਂਕਿ ਆਉਣ ਵਾਲੇ ਨੌਜਵਾਨ ਵੀ ਜਿੱਥੇ ਕਿਤੇ ਵੇਖਦੇ ਨੇ, ਪਹਿਲਾਂ ਉਹ ਕੁੜੀ ਜਿਹੜੀ ਕਿ ਆਪਣੇ ਲਵਰ ਦੇ ਨਾਲ ਮਿਲ ਕੇ ਉਹ ਮੁੰਡੇ ਨੂੰ ਮਾਰ ਦਿੰਦੀ ਏ, ਟੱਬ ਦੇ ਵਿੱਚ ਚਿਣਵਾ ਦਿੰਦੀ ਏ। ਪਿੱਛੇ ਜਿਹਾ ਕਸ਼ਮੀਰ ਦੇ ਵਿੱਚ ਜੋੜਾ ਘੁੰਮਣ ਜਾਂਦਾ ਏ ਇੰਦੌਰ ਤੋਂ, ਉਹ ਆਪਣੇ ਬਿਜ਼ਨਸਮੈਨ ਪਤੀ ਨੂੰ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੂੰ ਆਪਣੇ ਲਵਰ ਦੇ ਨਾਲ ਮਿਲ ਕੇ ਮਰਵਾ ਦਿੰਦੀ ਏ। ਆਏ ਦਿਨ ਕੋਈ ਨਾ ਕੋਈ ਇਦਾਂ ਦੀ ਘਟਨਾ ਆਉਂਦੀ ਰਹਿੰਦੀ ਏ ਜਿੱਥੇ ਆਉਣ ਵਾਲੇ ਨੌਜਵਾਨ ਲੜਕੇ ਲੜਕੀਆਂ ਦਾ ਵਿਆਹ ਸ਼ਾਦੀ ਮੈਰਿਜ ਕਰਵਾਉਣ ਤੋਂ ਮਨ ਹੀ ਉੱਠਦਾ ਜਾ ਰਿਹਾ। ਪਰ ਮੈਂ ਅੱਜ ਆਪ ਜੀ ਦੇ ਨਾਲ ਚਾਰ ਤਰ੍ਹਾਂ ਦੇ ਕਾਰਨ ਜਿਹੜੇ ਕਿ ਗੁਰਬਾਣੀ ਦੀ ਸੇਧ ਦੇ ਅਨੁਸਾਰ ਸ਼ੁਰੂ ਸਾਂਝੇ ਕਰਾਂਗਾ, ਅਤੇ ਪੰਜਵਾਂ ਜਿਹੜਾ ਇੱਕ ਕਾਰਨ ਹੋਊਗਾ ਉਹ ਇਹ ਹੋਊਗਾ ਕਿ ਉਹਦੇ ਵਿੱਚ ਦੁੱਖ ਫਿਰ ਭੋਗਣਾ ਕਿਹਨੂੰ ਜ਼ਿਆਦਾ ਪੈਂਦਾ ਏ, ਇਹਨਾਂ ਕਾਰਨਾਂ ਕਰਕੇ ਉਹਦਾ ਰਿਜ਼ਲਟ ਕੀ ਨਿਕਲਦਾ ਏ। ਪਹਿਲਾ ਕਾਰਨ, ਜਿਹੜੇ ਵਿਆਹ ਸ਼ਾਦੀ ਅਜੇ ਮੈਂ ਬੇਨਤੀ ਕਰਾਂਗਾ ਜਿਨ੍ਹਾਂ ਦਾ ਤਾਂ ਹੋ ਚੁੱਕਿਆ ਏ ਉਹ ਵੀ ਬੜੇ ਧਿਆਨ ਦੇ ਨਾਲ ਸੁਣਿਓ, ਤੇ ਜਿਹੜੇ ਕਰਵਾਉਣਾ ਚਾਹੁੰਦੇ ਨੇ ਕਿਉਂਕਿ ਹੋ ਤੇ ਕਿਤੇ ਨਾ ਕਿਤੇ ਹੋ ਵੀ ਰਹੇ ਨੇ, ਉਹ ਵੀ ਇਹਨਾਂ ਗੱਲਾਂ ਨੂੰ ਬੜੇ ਹੀ ਧਿਆਨ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰਿਓ। ਪਹਿਲੀ ਆਪਣੀ ਜ਼ਿੰਦਗੀ ਦੇ ਵਿੱਚ ਗੱਲ ਹਮੇਸ਼ਾ ਯਾਦ ਰੱਖਿਓ, ਗੁਰਬਾਣੀ ਦੇ ਅਨੁਸਾਰ ਜਦੋਂ ਵਿਆਹ ਅਜੇ ਕਰਵਾਉਣਾ ਏ ਜਾਂ ਹੋ ਚੁੱਕਿਆ ਏ, ਆਪਣੀ ਜ਼ੁਬਾਨ ਤੇ ਕਾਬੂ ਰੱਖੋ। ਕਿਉਂਕਿ ਜ਼ੁਬਾਨ ਇੱਕ ਐਸੀ ਉਹ ਦੁਨੀਆ ਦੇ ਵਿੱਚ ਕਹਿੰਦੇ ਜ਼ੁਬਾਨ ਦੇ ਵਿੱਚ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਇੰਨੀਆਂ ਹੱਡੀਆਂ ਤੜਵਾਉਂਦੀ ਏ, ਇੰਨੇ ਰਿਸ਼ਤੇ ਤੜਵਾਉਂਦੀ ਏ ਜਿਹਦਾ ਕੋਈ ਹੱਦ ਬੰਨਾ ਨਹੀਂ ਹੈ। ਤੇ ਵੈਸੇ ਵੀ ਵੱਡੇ ਸਾਇੰਟਿਸਟ ਇਹ ਗੱਲ ਕਹਿੰਦੇ ਨੇ ਕਿ ਨੱਬੇ ਪਰਸੈਂਟ ਨੇ ਜਿਹੜੇ ਰਿਸ਼ਤੇ ਨਾਤੇ ਉਹ ਸਿਰਫ ਬੇਵਜ੍ਹਾ ਬੋਲਣ ਕਰਕੇ ਹੀ ਵਿਗੜਦੇ ਨੇ, ਹੋਰ ਵੱਡਾ ਕੋਈ ਕਾਰਨ ਹੁੰਦਾ ਨਹੀਂ ਹੈ। ਕਿਉਂਕਿ ਜਦੋਂ ਵੀ ਮਨੁੱਖ ਕਿਸੇ ਗੱਲ ਕਰਕੇ ਪਰੇਸ਼ਾਨ ਹੁੰਦਾ ਹੈ, ਪਰੇਸ਼ਾਨ ਉਹ ਕਿਸੇ ਆਪਣੀ ਮੈਂਟਲੀ ਇਸ਼ੂ ਕਰਕੇ ਹੈ, ਪਰ ਉਹ ਜ਼ੁਬਾਨ ਤੇ ਕੰਟਰੋਲ ਨਾ ਰੱਖਦਾ ਹੋਇਆ ਪਤਾ ਨਹੀਂ ਕੀ ਕੁਝ ਬੇਵਜ੍ਹਾ ਹੀ ਬੋਲ ਦਿੰਦਾ ਹੈ ਅਤੇ ਬਹੁਤੇ ਰਿਸ਼ਤੇ ਨਾਤੇ ਖਰਾਬ ਹੋ ਜਾਂਦੇ ਨੇ। ਜਿੱਥੇ ਗੁਰਬਾਣੀ ਨੇ ਇਹ ਸਾਨੂੰ ਬੜੇ ਹੀ ਪਿਆਰ ਦੇ ਨਾਲ ਸਮਝਾਇਆ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ। ਕਹਿੰਦੇ ਜਿਹਦੇ ਸਿਰ ਤੇ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਹੱਥ ਹੈ, ਉਹ ਇਨਸਾਨ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਉਸ ਤੇ ਦੁੱਖ ਨਹੀਂ ਵਿਆਪਦਾ ਤੇ ਉਹ ਮਾਇਆ ਵਾਲੇ ਬੋਲ ਨਹੀਂ ਬੋਲਦਾ, ਭਾਵ ਮੰਦੇ ਬੋਲ ਨਹੀਂ ਬੋਲਦਾ, ਮਾੜੀ ਬੋਲੀ ਨਹੀਂ ਬੋਲਦਾ। ਤੇ ਇੱਕ ਮੈਂ ਬੜੀ ਹੀ ਪਿਆਰੀ ਲਾਈਨ ਪੜ੍ਹੀ ਸੀ, ਕਹਿੰਦੇ ਜਿੰਨਾ ਟਾਈਮ ਕੋਈ ਲਫ਼ਜ਼ ਸਾਡੇ ਦਿਮਾਗ ਦੇ ਅੰਦਰ ਨੇ ਓਨਾ ਟਾਈਮ ਸਾਡਾ ਉਹਦੇ ਤੇ ਕਾਬੂ ਹੈ, ਤੇ ਜਦੋਂ ਕੋਈ ਜ਼ੁਬਾਨ ਤੋਂ ਲਫ਼ਜ਼ ਬੋਲ ਦਿੱਤੇ ਫਿਰ ਉਹਦਾ ਸਾਡੇ ਤੇ ਕੋਈ ਕਾਬੂ ਨਹੀਂ ਹੈ, ਉਹਨੂੰ ਫਿਰ ਸਾਨੂੰ ਸੰਭਾਲਣ ਸੰਭਾਲਣਾ ਪੈਂਦਾ ਹੈ ਕਈ ਤਰ੍ਹਾਂ ਦੇ ਹੋਰ ਝੂਠ, ਕਈ ਤਰ੍ਹਾਂ ਦੀਆਂ ਹੋਰ ਗੱਲਾਂ ਪੈਦਾ ਕਰਕੇ। ਇਸ ਕਰਕੇ ਗੁਰਬਾਣੀ ਨੇ ਇਹ ਸਾਨੂੰ ਸਮਝਾਇਆ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਦੀ ਕਿਹੜੀ ਬੋਲੀ ਹੈ, ਉਹ ਕਿਵੇਂ ਬੋਲਦਾ ਹੈ। ਤਾਂ ਗੁਰਬਾਣੀ ਦੇ ਅੰਦਰ ਅਸੀਂ ਰੋਜ਼ਾਨਾ ਪੜ੍ਹਦੇ ਹਾਂ ਜਪੁਜੀ ਸਾਹਿਬ ਦੇ ਅੰਦਰ ਕਿ ਭਾਖਿਆ ਭਾਉ ਅਪਾਰ, ਭਾਖਿਆ ਦਾ ਅਰਥ ਹੁੰਦਾ ਹੈ ਬੋਲੀ, ਕਿ ਉਸ ਅਕਾਲ ਪੁਰਖ ਪਰਮਾਤਮਾ ਦੀ ਜਿਹੜੀ ਬੋਲੀ ਹੈ ਉਹ ਬੜੀ ਹੀ ਪਿਆਰ, ਮਿੱਠੀ ਤੇ ਬੜੀ ਹੀ ਸੁਹਾਵਣੀ ਬੋਲੀ ਹੈ, ਚੰਗੀ ਬੋਲੀ ਹੈ। ਉਹ ਕਦੇ ਵੀ ਕੌੜਾ ਬੋਲ ਨਹੀਂ ਬੋਲਦਾ। ਗੁਰਬਾਣੀ ਦੇ ਅੰਦਰ ਸਾਨੂੰ ਇਹ ਬਚਨ ਮਿਲਦੇ ਨੇ ਕਿ ਸਾਜਨੜਾ ਮੇਰਾ ਸਾਜਨੜਾ, ਉਹ ਅਕਾਲ ਪੁਰਖ ਪਰਮਾਤਮਾ ਹੈ ਜਿਹੜਾ ਕਹਿੰਦੇ ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨ ਹੈ। ਉਹ ਪਰਮਾਤਮਾ, ਉਹ ਸੱਜਣ ਮਿੱਤਰ ਕੌੜਾ ਬੋਲ ਬੋਲਦਾ ਹੀ ਨਹੀਂ ਹੈ, ਮਾੜਾ ਬੋਲ ਬੋਲਦਾ ਹੀ ਨਹੀਂ ਹੈ। ਕਿਉਂਕਿ ਕਿਸੇ ਦਾ ਦਿੱਤਾ ਹੋਇਆ ਸਰੀਰਕ ਜ਼ਖਮ ਤਾਂ ਕਹਿੰਦੇ ਭਰ ਜਾਂਦਾ ਏ, ਪਰ ਜਿਹੜਾ ਇੱਥੇ ਮਨੁੱਖ ਜ਼ਖਮ ਦੇ ਦਿੰਦਾ ਏ ਆਪਣੇ ਬੋਲਣ ਦੇ ਦੁਆਰਾ, ਉਹ ਜ਼ਖਮ ਕਦੇ ਵੀ ਨਹੀਂ ਭਰਦਾ, ਉਹ ਕਦੇ ਵੀ ਪੂਰਨ ਨਹੀਂ ਹੁੰਦਾ। ਇਸ ਕਰਕੇ ਆਪਣੇ ਜੀਵਨ ਦੇ ਵਿੱਚ ਭਾਵੇਂ ਕੋਈ ਲੜਕਾ ਏ, ਭਾਵੇਂ ਲੜਕੀ ਹੈ, ਭਾਵੇਂ ਸੱਸ ਹੈ, ਭਾਵੇਂ ਸਹੁਰਾ ਏ, ਭਾਵੇਂ ਭੈਣ ਭਰਾ ਨਨਾਣਾਂ ਨੇ, ਹਮੇਸ਼ਾ ਕਿਸੇ ਵੀ ਥਾਂ ਤੇ ਵਿਚਰਦੇ ਹੋ ਆਪਣੇ ਬੋਲਣ ਤੇ ਕੰਟਰੋਲ ਰੱਖੋ। ਬੋਲਣ ਤੇ ਕੰਟਰੋਲ ਰਹੇਗਾ ਤਾਂ ਤੁਹਾਡੀਆਂ ਨੱਬੇ ਪਰਸੈਂਟ ਲੜਾਈ ਝਗੜੇ ਆਟੋਮੈਟਿਕਲੀ ਖਤਮ ਹੋ ਜਾਣੇ ਨੇ, ਕਿਉਂਕਿ ਤੁਹਾਡਾ ਆਪਣੀ ਜ਼ੁਬਾਨ ਤੇ ਕੰਟਰੋਲ ਹੈ। ਤੇ ਦੂਜਾ ਕੰਟਰੋਲ ਜਿਹੜਾ ਹਮੇਸ਼ਾ ਰੱਖਣਾ ਹੈ, ਉਹ ਰੱਖਣਾ ਹੈ ਆਪਣੇ ਅਹੰਕਾਰ ਤੇ। ਪਹਿਲੀ ਗੱਲ ਵਿੱਚ ਇੱਕ ਗੱਲ ਹੋਰ ਐਡ ਕਰ ਦੇਵਾਂ, ਓਨਾ ਹੀ ਬੋਲੋ ਜਿੰਨੀ ਜ਼ਰੂਰਤ ਹੈ। ਜਦੋਂ ਅਸੀਂ ਬੇਵਜ੍ਹਾ ਵੀ ਬਹੁਤ ਗੱਲਾਂ ਬੋਲਦੇ ਹਾਂ ਤਾਂ ਉਹਦੇ ਨਾਲ ਵੀ ਵੱਡਾ ਨੁਕਸਾਨ ਸਾਡੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ। ਕਈ ਵਾਰ ਕੋਈ ਮਤਲਬ ਦੀ ਗੱਲ ਵੀ ਨਹੀਂ ਹੁੰਦੀ, ਇਨਸਾਨ ਬੇਵਜ੍ਹਾ ਹੀ, ਜਿਹੜੀ ਪਾਵਰ ਆਫ ਬੁੱਕ ਹੈ ਤੁਸੀਂ ਪੜ੍ਹਦੇ ਹੋਵੋਗੇ, ਅੜਤਾਲੀ ਲਾਅ ਨੇ ਜਿਹੜੇ ਉਹ ਰੂਲ ਜਿਹੜੇ ਸਿਖਾਉਂਦਾ ਇਨਸਾਨ ਪੜ੍ਹਨ ਦੇ ਲਈ, ਬੁੱਕ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਉਹਦੇ ਬੁੱਕ ਦੇ ਵਿੱਚ ਵੀ ਇਹ ਰੂਲ ਹੈ ਕਿ ਓਨਾ ਹੀ ਬੋਲੋ ਜਿੰਨਾ ਨੈਸੈਸਰੀ ਹੈ, ਜਿੰਨਾ ਜ਼ਰੂਰੀ ਹੈ, ਬੇਵਜ੍ਹਾ ਨਾ ਬੋਲੋ, ਕਿਉਂਕਿ ਬੇਵਜ੍ਹਾ ਬੋਲਣ ਦੇ ਨਾਲ ਵੀ ਕਈ ਵਾਰ ਗੱਲਾਂ ਖਤਮ ਹੋ ਜਾਂਦੀਆਂ ਨੇ। ਅਗਲੀ ਗੱਲ ਮੈਂ ਜਿਹੜੀ ਕੀਤੀ ਸੀ, ਦੂਜਾ ਕਾਰਨ ਤੁਸੀਂ ਯਾਦ ਰੱਖਣਾ ਹੈ ਅਹੰਕਾਰ। ਅਹੰਕਾਰ ਇੱਕ ਐਸਾ ਰੋਗ ਹੈ ਮਨੁੱਖ ਦੇ ਜੀਵਨ ਦੇ ਵਿੱਚ ਜਿਹੜਾ ਮਨੁੱਖ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਆ ਕੇ ਲੱਗ ਜਾਂਦਾ ਹੈ ਤੇ ਉਹਦੇ ਵਿੱਚ ਮਨੁੱਖ ਹਮੇਸ਼ਾ ਪਰੇਸ਼ਾਨ ਹੁੰਦਾ। ਅਹੰਕਾਰ ਗੁਰਬਾਣੀ ਨੇ ਬਿਆਨ ਕੀਤਾ ਹੈ, ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੇ। ਕਿ ਹਉਮੈ ਦੀਰਘ, ਦੀਰਘ ਦਾ ਅਰਥ ਹੁੰਦਾ ਹੈ ਵੱਡਾ। ਗੁਰਬਾਣੀ ਕਹਿੰਦੀ ਇਹ ਵੱਡਾ ਰੋਗ ਹੈ ਤੇ ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਤੇ ਗੁਰਬਾਣੀ ਅੰਦਰ ਅਸੀਂ ਹੋਰ ਪੜ੍ਹਦੇ ਹਾਂ, ਜਗ ਹਉਮੈ ਮੈਲ ਦੁੱਖ ਪਾਇਆ, ਮਲ ਲਾਗੀ ਦੂਜੈ ਭਾਏ, ਮਲ ਹਉਮੈ ਧੋਤੀ ਇਉ ਨਾ ਉਤਰੇ, ਜੇ ਸੌ ਤੀਰਥ ਨਾਏ। ਕਹਿੰਦੇ ਜਗਤ ਨੂੰ ਤੇ ਹਉਮੈ ਦੀ ਮੈਲ ਲੱਗੀ ਹੋਈ ਏ, ਪਰ ਲੋਕ ਸਮਝਦੇ ਨੇ ਕਿ ਸਾਨੂੰ ਸਰੀਰਕ ਮੈਲ ਲੱਗੀ ਹੋਈ ਏ। ਕਹਿੰਦੇ ਸੰਸਾਰ ਹਉਮੈ ਦੀ ਮੈਲ ਦੇ ਅੰਦਰ ਜਲ ਰਿਹਾ ਏ। ਇਸ ਕਰਕੇ ਹਮੇਸ਼ਾ ਹੀ ਆਪਣੇ ਅਹੰਕਾਰ ਤੇ ਕੰਟਰੋਲ ਰੱਖੋ। ਕਈ ਵਾਰ ਤੁਸੀਂ ਵੇਖੋਗੇ ਕਿ ਕਈ ਕੋਈ ਵੱਡੇ ਵੱਡਾ ਕਾਰਨ ਨਹੀਂ ਹੁੰਦਾ, ਕਈ ਵਾਰ ਬੇਵਜ੍ਹਾ ਹੀ ਅਸੀਂ ਵੱਡੇ ਵੱਡੇ ਰਿਸ਼ਤਿਆਂ ਨੂੰ ਖਰਾਬ ਕਰ ਲੈਂਦੇ ਹਾਂ। ਵੱਡੇ ਵੱਡੇ ਰਿਸ਼ਤਿਆਂ ਦੇ ਵਿੱਚ ਦਰਾੜਾਂ ਪੈ ਜਾਂਦੀਆਂ, ਕਿਉਂਕਿ ਮਨੁੱਖ ਆਪਣੇ ਅਹੰਕਾਰ ਨੂੰ, ਆਪਣੀ ਈਗੋ ਨੂੰ ਹਰਟ ਨਹੀਂ ਹੋਣ ਦੇਣਾ ਚਾਹੁੰਦਾ। ਤੇ ਬਹੁਤ ਵਾਰ ਤੁਸੀਂ ਵੇਖੋਗੇ ਅਸੀਂ ਈਗੋ ਨੂੰ ਹਰਟ ਨਾ ਹੋਣ ਦੇਣ ਦੇ ਚੱਕਰ ਦੇ ਵਿੱਚ ਹੀ ਵੱਡੇ ਵੱਡੇ ਰਿਸ਼ਤੇ ਖਰਾਬ ਹੋ ਜਾਂਦੇ ਆ ਤੇ ਕਹਿ ਦਿੰਦੇ ਆ ਉਹ ਝੁਕਦਾ ਝੁਕੇ, ਮੈਂ ਨਹੀਂ ਝੁਕਣਾ, ਉਹ ਬੁਲਾਉਂਦਾ ਏ ਬੁਲਾਵੇ, ਮੈਂ ਨਹੀਂ ਬੁਲਾਉਣਾ, ਮੈਂ ਨਹੀਂ ਨੀਵਾਂ ਹੋਣਾ। ਪਰ ਗੁਰਬਾਣੀ ਸਾਨੂੰ ਇਹ ਬਿਆਨ ਕਰਦੀ ਹੈ ਕਿ ਉਹ ਇਨਸਾਨ ਉੱਚਾ ਹੁੰਦਾ ਏ, ਨਿਵੈ ਸੋ ਗੌਰਾ ਹੋਏ।
ਕਹਿੰਦੇ ਨਿਮਦਾ ਉਹ ਇਨਸਾਨ ਹੈ ਜਿਹਨੂੰ ਰਿਸ਼ਤਿਆਂ ਨਾਤਿਆਂ ਦੀ ਕਦਰ ਹੁੰਦੀ ਹੈ, ਜਿਹਨੂੰ ਪਤਾ ਹੁੰਦਾ ਹੈ ਕਿ ਜੇ ਇੱਕ ਵਾਰੀ ਰਿਸ਼ਤਾ ਕੋਈ ਖਤਮ ਹੁੰਦਾ ਹੈ, ਦੁਬਾਰਾ ਉੱਦਾਂ ਦਾ ਰਿਸ਼ਤਾ ਨਹੀਂ ਬਣਦਾ। ਅਗਲੀ ਗੱਲ ਮੈਂ ਨਾਲ ਦੀ ਨਾਲ ਕਰਾਂ, ਅਹੰਕਾਰ ਵੱਡੇ ਵੱਡੇ ਰਿਸ਼ਤਿਆਂ ਨੂੰ ਖਤਮ ਕਰ ਦਿੰਦਾ ਹੈ। ਇਹਦੇ ਤੇ ਆਪਣੇ ਤੇ ਕਾਬੂ ਰੱਖੋ, ਤੇ ਕਾਬੂ ਰਹੇਗਾ ਤਾਂ ਜੇ ਸਾਰੀਆਂ ਗੱਲਾਂ ਨੂੰ ਕੰਬੀਨੇਸ਼ਨ ਦੀ ਤਰ੍ਹਾਂ ਵੇਖਾਂਗੇ, ਜ਼ੁਬਾਨ ਤੇ ਕੰਟਰੋਲ ਰਹੇਗਾ, ਅਹੰਕਾਰ ਤੇ ਕੰਟਰੋਲ ਰਹੇਗਾ। ਨਿਮਰਤਾ ਆਪਣੇ ਜੀਵਨ ਦੇ ਵਿੱਚ ਲੈ ਕੇ ਆਓ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਗੁਰੂ ਪਾਤਸ਼ਾਹ ਕਹਿੰਦੇ ਨਿਮਰਤਾ ਦੇ ਵਿੱਚ ਜਿਉਵੋ, ਇਹੀ ਜ਼ਿੰਦਗੀ ਦਾ ਅਸਲ ਸੱਚ ਹੈ, ਇਹੀ ਤੱਤ ਹੈ, ਇਹਦੇ ਨਾਲ ਰਿਸ਼ਤੇ ਸੋਹਣੇ ਨਿਭਦੇ ਨੇ। ਤੀਜਾ ਜਿਹੜਾ ਕਾਰਨ ਹੈ ਉਹ ਹੈ ਸੈਕਸ਼ੂਅਲ ਡਿਜ਼ਾਇਰਸ, ਲਸਟ, ਕਾਮ ਵਾਸ਼ਨਾ। ਕਾਮ ਵਾਸ਼ਨਾ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਬਹੁਤ ਦਰਾੜਾਂ ਲੈ ਕੇ ਆ ਰਹੀਆਂ। ਕਾਮ ਵਾਸ਼ਨਾ ਹਰ ਮਨੁੱਖ ਦੇ ਅੰਦਰ ਹੁੰਦੀ ਹੈ, ਮੇਰੇ ਅੰਦਰ ਵੀ ਹੈ, ਕਿਉਂਕਿ ਰੱਬ ਵੱਲੋਂ ਪਾਈ ਗਈ ਹੈ ਤੇ ਇਹ ਕੋਈ ਮਾੜੀ ਚੀਜ਼ ਨਹੀਂ ਹੈ। ਕਾਮ ਮਨੁੱਖ ਦੇ ਜੀਵਨ ਦੇ ਵਿੱਚ ਜ਼ਰੂਰੀ ਹੈ, ਉਹਦੇ ਨਾਲ ਸਮਾਜ ਦੀ ਉਤਪਤੀ ਚੱਲਦੀ ਹੈ। ਪਰ ਜਦੋਂ ਕੋਈ ਵਿਆਹਿਆ ਵਰਿਆ ਇਨਸਾਨ ਜਾਂ ਕੋਈ ਜ਼ਿੰਮੇਵਾਰ ਇਨਸਾਨ ਸਿਰਫ ਸਵਾਦਾਂ ਦੇ ਵਿੱਚ ਪੈ ਕਰਕੇ, ਕਾਮ ਵਾਸ਼ਨਾ ਦੇ ਵਿੱਚ ਪੈ ਕਰਕੇ ਪਰਾਏ ਇਸਤਰੀਆਂ ਦੇ ਨਾਲ, ਪਰਾਏ ਮਰਦਾਂ ਦੇ ਨਾਲ ਸੰਗ ਬਣਾਏਗਾ, ਤਾਂ ਉਹਦਾ ਰਿਸ਼ਤਾ ਓਬਵੀਅਸਲੀ ਉਹਦੇ ਵਿੱਚ ਦਰਾੜ ਤੇ ਆਵੇਗੀ। ਹੋ ਸਕਦਾ ਮਨੁੱਖ ਛੁਪਾ ਕੇ, ਲੁਕਾ ਕੇ ਕਾਮ ਵਾਸ਼ਨਾਵਾਂ ਨੂੰ, ਲਸਟ, ਸੈਕਸ ਡਿਜ਼ਾਇਰਸ ਨੂੰ ਭੋਗ ਲਵੇ, ਹਲ ਅਲੱਗ-ਅਲੱਗ ਬੰਦਿਆਂ ਦੇ ਨਾਲ ਫਿਜ਼ੀਕਲ ਹੋ ਜਾਵੇ, ਪਰ ਉਹਦੇ ਨਾਲ ਪ੍ਰਾਪਤੀ ਕੀ ਹੋਣੀ ਹੈ? ਗੁਰਬਾਣੀ ਨੇ ਨਾ ਬੜਾ ਪਿਆਰਾ ਬਿਆਨ ਕੀਤਾ ਹੈ, ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ। ਕਹਿੰਦੇ ਕਾਮ ਕ੍ਰੋਧ ਹੈ ਜਿਹੜਾ, ਇਹ ਕਾਇਆ ਨੂੰ ਗਾਲ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਇਸ ਕਰਕੇ ਕਹਿੰਦੇ ਆਪਣੇ ਕਾਮ ਤੇ ਕਾਬੂ ਰੱਖੋ, ਆਪਣੇ ਕਾਮ ਨੂੰ ਕੰਟਰੋਲ ਦੇ ਵਿੱਚ ਰੱਖੋ। ਇਹ ਕੋਈ ਸੌਖਾ ਕੰਮ ਨਹੀਂ ਹੈ। ਅੱਜ ਕੱਲ੍ਹ ਬਹੁਤ ਵੀਡੀਓਜ਼, ਬਹੁਤ ਪੋਡਕਾਸਟ ਇਹਦੇ ਤੇ ਹੋ ਰਹੇ ਨੇ ਤੇ ਗੱਲਾਂ ਬਾਤਾਂ ਵੀ ਹੋ ਜਾਂਦੀਆਂ, ਹਰ ਕਿਸੇ ਨੂੰ ਸਾਰੀ ਗੱਲ ਪਤਾ ਹੈ। ਇਹਨੂੰ ਕਾਬੂ ਰੱਖਣਾ ਪੈਂਦਾ ਹੈ, ਇਹਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਪੈਂਦਾ ਹੈ। ਉਹ ਅਸੀਂ ਜਿੰਨੇ ਦਿਨ ਰੱਖ ਸਕਦੇ ਹਾਂ, ਉਹ ਸਾਡੇ ਆਪਣੇ ਆਪ ਤੇ ਨਿਰਭਰ ਕਰਦਾ ਹੈ ਤੇ ਜ਼ਰੂਰੀ ਵੀ ਹੈ। ਇਸ ਕਰਕੇ ਕਾਮ, ਸੈਕਸ਼ੂਅਲ ਡਿਜ਼ਾਇਰਸ ਤੇ ਕਾਬੂ ਰੱਖੋ ਤਾਂ ਕਿ ਰਿਸ਼ਤਿਆਂ ਦੇ ਵਿੱਚ ਦਰਾੜ ਨਾ ਪਵੇ। ਤੇ ਚੌਥੀ ਗੱਲ ਜਿਹੜੀ ਮਨੁੱਖ ਕੋਲ ਲੜਕੇ ਲੜਕੀਆਂ ਸੋਚਦੇ ਨੇ ਕਿ ਜੇ ਮੈਂ ਕਿਤੇ ਹੋਰ ਵਿਆਹ, ਮੈਨੂੰ ਇਹ ਤੋਂ ਬਿਹਤਰ ਮਿਲ ਜਾਣਾ ਸੀ। ਚੌਥਾ ਜਿਹੜਾ ਕਾਰਨ ਹੈ, ਤੀਜਾ ਕਾਰਨ ਤੁਸੀਂ ਸੁਣ ਚੁੱਕੇ ਹੋ, ਉਹਦੇ ਤੇ ਕੰਟਰੋਲ ਹੀ ਰੱਖਣਾ ਪੈਂਦਾ ਹੈ, ਹੋਰ ਉਹਦਾ ਕੋਈ ਹੱਲ ਨਹੀਂ ਹੈ। ਤੇ ਚੌਥਾ ਜਿਹੜਾ ਕਾਰਨ ਹੈ, ਲੜਕੇ ਲੜਕੀਆਂ ਜਦੋਂ ਜਿਹੜੀ ਚੀਜ਼ ਨੂੰ ਅਸੀਂ, ਇੱਕ ਮਨੁੱਖ ਦਾ ਸੁਭਾਅ ਹੈ, ਜਿਹੜੀ ਚੀਜ਼ ਪ੍ਰਾਪਤ ਹੋ ਜਾਂਦੀ ਏ, ਉਹ ਭਾਵੇਂ ਸੋਨਾ ਹੀ ਕਿਉਂ ਨਾ ਹੋਵੇ, ਉਹ ਮਿੱਟੀ ਹੋ ਜਾਂਦੀ ਏ। ਇਸ ਕਰਕੇ ਇਹ ਭਾਵਨਾ ਕਦੇ ਨਾ ਰੱਖੋ ਕਿ ਮੈਨੂੰ ਇਹ ਤੋਂ ਬੈਟਰ ਮਿਲ ਜਾਣਾ ਹੈ, ਮੈਨੂੰ ਇਹ ਤੋਂ ਚੰਗਾ ਮਿਲ ਜਾਣਾ ਹੈ, ਮੈਨੂੰ ਤਾਂ ਇਹ ਤੋਂ ਹੋਰ ਵਧੀਆ ਮਿਲ ਸਕਦਾ ਸੀ। ਜਿਹੜੀ ਇਹ ਭਾਵਨਾ ਹੈ ਬੜੇ ਰਿਸ਼ਤੇ ਖਰਾਬ ਕਰਦੀ ਹੈ। ਜਦੋਂ ਆਪਾਂ ਉਹ ਮਰਦ ਨੂੰ ਜਾਂ ਔਰਤ ਨੂੰ ਇਹ ਕਹਾਂਗੇ ਮੈਨੂੰ ਤੇਰੇ ਤੋਂ ਵਧੀਆ ਮਿਲ ਜਾਣਾ ਹੈ, ਤਾਂ ਇੱਕ ਭਾਵਨਾ ਨਾਲ ਦੀ ਨਾਲ ਦਿਮਾਗ ਦੇ ਵਿੱਚ ਵੱਜਦੀ ਹੈ ਕਿ ਯਾਰ ਮੈਂ ਹੁਣ ਇਹਦੇ ਲਈ ਵਧੀਆ ਨਹੀਂ, ਮੈਂ ਇਹਦੇ ਲਈ ਲਾਇਕ ਨਹੀਂ, ਮੈਂ ਇਹਦੇ ਲਈ ਹੁਣ ਚੰਗਾ ਨਹੀਂ ਹੈਗਾ, ਮੇਰੀ ਕੋਈ ਵੈਲਿਊ ਨਹੀਂ ਹੈਗੀ। ਤਾਂ ਉਸ ਨੂੰ ਅਸੀਂ ਭੋਗ ਚੁੱਕੇ ਹਾਂ। ਤਾਂ ਮਨੁੱਖ ਦਾ ਇਹ ਜਿਹੜਾ ਇੱਕ ਮੈਂਟਲੀ, ਇਹ ਇਹ ਆਪ ਸਾਈਕੋਲੋਜੀਕਲੀ ਇਹਨੂੰ ਸਮਝਿਓ, ਮੈਂਟਲੀ ਬੰਦੇ ਦੀ ਕਮਜ਼ੋਰੀ ਹੈ, ਜਿਹਨੂੰ ਮਨੁੱਖ ਭੋਗ ਲਏ, ਜਿਹਨੂੰ ਵਰਤ ਲਏ, ਜਿਹੜੀ ਚੀਜ਼ ਭਾਵੇਂ ਕੋਈ ਪਦਾਰਥ ਵੀ ਹੋਵੇ, ਤਾਂ ਉਹਦੇ ਵਿੱਚ ਬੰਦੇ ਦਾ ਰਸ ਨਹੀਂ ਰਹਿੰਦਾ, ਸਵਾਦ ਨਹੀਂ ਰਹਿੰਦਾ।
ਇਸ ਕਰਕੇ ਇਹ ਗੱਲ ਕਦੇ ਨਾ ਕਿਹਾ ਕਰੋ ਕਿ ਮੈਨੂੰ ਤੇਰੇ ਤੋਂ ਬੈਟਰ ਮਿਲ ਸਕਦਾ ਹੈ। ਇਹ ਗੱਲ ਬੰਦੇ ਨੂੰ ਨੀਵਾਂ ਵਿਖਾ ਦਿੰਦੀ ਹੈ, ਉਹਨੂੰ ਨੀਵੇਂ ਥਾਂ ਤੇ ਲੈ ਜਾਂਦੀ ਹੈ। ਚੌਥਾ ਕਾਰਨ ਤੇ ਪੰਜਵਾਂ ਜਿਹੜਾ ਮੈਂ ਕਾਰਨਾਂ ਦਾ, ਚਾਰੇ ਕਾਰਨਾਂ ਦਾ ਇੱਕ ਰਿਜ਼ਲਟ ਕੀ ਨਿਕਲਦਾ ਹੈ? ਸਭ ਤੋਂ ਵੱਧ ਜਦੋਂ ਕਿਸੇ ਘਰ ਦੇ ਵਿੱਚ ਡਿਵੋਰਸ ਹੁੰਦਾ ਹੈ, ਰਿਸ਼ਤਾ ਟੁੱਟਦਾ ਹੈ, ਦੁੱਖ ਭੋਗਦੇ ਨੇ ਬੱਚੇ। ਕਿਤੇ ਉਹ ਮਾਂ ਨੂੰ ਤਰਸਦੇ ਨੇ, ਕਿਤੇ ਪਿਓ ਨੂੰ ਤਰਸਦੇ ਨੇ, ਕਿਤੇ ਆਪਣੇ ਨਾਨਾ ਨਾਨੀ ਨੂੰ ਤਰਸਦੇ ਨੇ, ਕਿਤੇ ਆਪਣੇ ਦਾਦਾ ਦਾਦੀ ਨੂੰ ਤਰਸਦੇ ਨੇ। ਉਹ ਸਾਰਾ ਕੁਝ ਤਰਸਦੇ ਤਰਸਦੇ ਉਹ ਬੱਚੇ ਸਾਰੀ ਜ਼ਿੰਦਗੀ ਉਸ ਗਮ ਚੋਂ ਕਈ ਵਾਰ ਨਿਕਲ ਨਹੀਂ ਪਾਉਂਦੇ ਤੇ ਦੁਖੀ ਪਰੇਸ਼ਾਨ ਰਹਿੰਦੇ ਨੇ। ਇਸ ਕਰਕੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਹੱਸਦੇ ਖੇਡਦੇ ਪਰਿਵਾਰ ਨੂੰ ਆਪਣੀ ਜ਼ੁਬਾਨ ਕਰਕੇ, ਆਪਣੇ ਅਹੰਕਾਰ ਕਰਕੇ, ਕਾਮ ਵਾਸ਼ਨਾਵਾਂ ਕਰਕੇ, ਆਪਣੇ ਇਹ ਭਾਵਨਾ ਦੇ ਵਿੱਚ ਕਿ ਮੈਨੂੰ ਇਹ ਤੋਂ ਬੈਟਰ ਮਿਲ ਜਾਣਾ ਹੈ, ਰਿਸ਼ਤੇ ਖਰਾਬ ਨਾ ਕਰਿਆ ਕਰੋ। ਇਹਦੇ ਨਾਲ ਤੁਸੀਂ ਆਪਣਾ ਹੱਸਦਾ ਖੇਡਦਾ ਪਰਿਵਾਰ ਬਰਬਾਦ ਕਰ ਲਓਗੇ। ਬੱਚਿਆਂ ਦਾ ਉਹਦੇ ਵਿੱਚ ਕੀ ਕਸੂਰ ਹੈ? ਤੁਸੀਂ ਤਾਂ ਆਪਣੀਆਂ ਚਾਰੇ ਕਾਮ ਵਾਸ਼ਨਾਵਾਂ, ਜ਼ੁਬਾਨ, ਬੋਲੀ, ਹੰਕਾਰ ਕਿ ਹੋਰ ਮਿਲ ਜੂ, ਕੁਝ ਨਹੀਂ ਵੇਖਿਆ, ਪਰ ਉਹਦੇ ਵਿੱਚ ਬੱਚਿਆਂ ਦਾ ਕੀ ਕਸੂਰ ਹੈ? ਬੱਚੇ ਦੁੱਖ ਜ਼ਿਆਦਾ ਭੋਗਦੇ ਨੇ। ਤੇ ਇਹ ਤੁਸੀਂ ਆਸ ਨਾ ਰੱਖੋ ਕਿ ਤੁਹਾਨੂੰ ਜੇ ਅੱਗੇ ਜਾਓਗੇ ਤਾਂ ਕੋਈ ਵਧੀਆ ਹੀ ਮਿਲ ਜਾਵੇਗਾ। ਅੱਗੇ ਵੀ ਤੇ ਜਿਹਦਾ ਰਿਸ਼ਤਾ ਟੁੱਟਿਆ ਹੋਵੇਗਾ, ਉਹਦਾ ਵੀ ਤੇ ਕਿਸੇ ਕਾਰਨਾਂ ਕਰਕੇ ਟੁੱਟਿਆ ਹੋਵੇਗਾ। ਉਹਦੇ ਵੀ ਤੇ ਰਿਸ਼ਤੇ ਦੇ ਵਿੱਚ ਦਰਾੜ ਜਿਹੜੀ ਆਈ ਹੋਵੇਗੀ, ਉਹ ਵੀ ਇਹਨਾਂ ਕਾਰਨਾਂ ਕਰਕੇ ਹੀ ਆਈ ਹੋਵੇਗੀ। ਇਸ ਕਰਕੇ ਜਿੱਥੇ ਹੈਗੇ ਹੋ, ਕੋਸ਼ਿਸ਼ ਕਰੋ ਉੱਥੇ ਹੀ ਹੰਡਰਡ ਪਰਸੈਂਟ ਦਿਓ। ਜਿੱਥੇ ਕੋਈ ਕਮੀਆਂ ਨੇ, ਉਹਨਾਂ ਨੂੰ ਦੂਰ ਕਰ ਲਓ, ਆਪਣੀਆਂ ਆਦਤਾਂ ਨੂੰ ਬਦਲੋ, ਤਾਂ ਰਿਸ਼ਤਿਆਂ ਨਾਤਿਆਂ ਨੂੰ ਵਧੀਆ ਢੰਗ ਦੇ ਨਾਲ ਨਿਭਾਇਆ ਜਾ ਸਕਦਾ। ਨਹੀਂ ਤਾਂ ਦੁਬਾਰਾ ਤੋਂ ਉਹੀ ਸਭ ਕੁਝ ਨਵੇਂ ਬੰਦੇ ਨਾਲ ਸ਼ੁਰੂ ਕਰਨਾ ਪੈਣਾ ਹੈ, ਨਵੀਂ ਔਰਤ ਨਾਲ ਸ਼ੁਰੂ ਕਰਨਾ ਪੈਣਾ ਹੈ, ਤੇ ਹੋ ਸਕਦਾ ਹੈ ਅੱਗਿਓਂ ਵੀ ਤੀਜੇ ਥਾਂ ਤੇ ਜਾਣਾ ਪੈ ਜਾਵੇ, ਵਾਹਿਗੁਰੂ ਦਾ ਨਾ ਕਰੇ। ਤਾਂ ਕਿਰਪਾ ਕਰਕੇ ਇਹਨਾਂ ਗੱਲਾਂ ਤੇ ਧਿਆਨ ਦਿਓ। ਆਸ ਕਰਦਾ ਤੁਹਾਨੂੰ ਇਸ ਦਸ ਕੁ ਗਿਆਰਾਂ ਮਿੰਟ ਦੀ ਵੀਡੀਓ ਦੇ ਵਿੱਚੋਂ ਕੁਝ ਸਿੱਖਣ ਲਈ ਮਿਲਿਆ ਹੋਵੇਗਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਵੀਂ ਵੀਡੀਓ ਦੇ ਵਿੱਚ ਮਿਲਾਂਗੇ, ਨਵੇਂ ਟੌਪਿਕ ਦੇ ਨਾਲ ਮਿਲਾਂਗੇ। ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।